ਤੁਹਾਡੇ ਦਰਮਿਆਨ ਸਿਹਤ ਵਿਭਾਗ ਵੱਲੋਂ ਤੁਹਾਨੂੰ ਕੋਈ ਜਾਣਕਾਰੀ ਦੇਣ ਲਈ, ਤੁਹਾਡੇ ਨਾਲ ਕੋਈ ਕੁਝ ਗੱਲਾਂ ਸਾਂਝੀਆਂ ਕਰਨ ਲਈ ਆਏ ਹਾਂ। ਉਮੀਦ ਕਰਦੇ ਹਾਂ ਸਾਡੀਆਂ ਗੱਲਾਂ ਤੁਸੀਂ ਵਿਚਾਰ ਨਾਲ ਸੁਣੋਗੇ ਤੇ ਅੱਗੇ ਉਹਨਾਂ ਤੇ ਵਧੀਆ ਗੌਰ ਕਰੋਗੇ। ਜਿਵੇਂ ਕਿ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਹੈ, ਆਪਾਂ ਨੂੰ ਬਰਸਾਤਾਂ ਦਾ ਮੌਸਮ ਚੱਲ ਰਿਹਾ ਹੈ, ਕਿਉਂਕਿ ਬਾਰਿਸ਼ ਹੋ ਰਹੀ ਹੈ। ਇਹਦੇ ਨਾਲ ਕੀ ਹੁੰਦਾ, ਆਪਣੇ ਘਰਾਂ ਦੇ ਆਲੇ ਦੁਆਲੇ ਪਾਣੀ ਇਕੱਤਰ ਹੋ ਜਾਂਦਾ ਹੈਗਾ, ਜਿਹਦੇ ਵਿੱਚ ਕਿ ਮਲੇਰੀਆ, ਡੇਂਗੂ, ਚਿਕਨਗੁਨੀਆ ਵਗੈਰਾ ਦਾ ਜਿਹੜਾ ਲਾਰਵਾ ਹੈ, ਇਹ ਪੈਦਾ ਹੋ ਜਾਂਦਾ। ਫਿਰ ਆਪਣਾ ਇਹ ਜਾਣੀ ਕਿ ਜਦੋਂ ਇਹ ਇੱਕ ਹਫ਼ਤੇ ਦੇ ਵਿੱਚ ਵੱਡਾ ਹੋ ਜਾਂਦਾ ਤੇ ਆਪਾਂ ਨੂੰ ਕੱਟਦਾ ਤੇ ਆਪਾਂ ਬਿਮਾਰ ਹੁੰਦੇ ਹਾਂ। ਬਿਮਾਰ ਹੋ ਕੇ ਆਪਾਂ ਨੂੰ ਆਪਣੀ ਸਿਹਤ ਖਰਾਬ ਹੁੰਦੀ ਹੈ, ਪੜ੍ਹਾਈ ਦਾ ਨੁਕਸਾਨ ਹੁੰਦਾ ਤੇ ਮਾਲੀ ਨੁਕਸਾਨ ਹੁੰਦੇ ਆ ਆਪਣੇ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਹੈ ਮਲੇਰੀਆ ਦਾ ਮੱਛਰ ਹੈ, ਇਹ ਗੰਦੇ ਪਾਣੀ ਦੇ ਵਿੱਚ ਪੈਦਾ ਹੁੰਦਾ ਤੇ ਰਾਤ ਦੇ ਸਮੇਂ ਕੱਟਦਾ ਹੈ। ਔਰ ਜਿਹੜਾ ਡੇਂਗੂ ਦਾ ਮੱਛਰ ਹੈ, ਲਾਰਵਾ ਹੈਗਾ, ਇਹ ਸਾਫ਼ ਪਾਣੀ ਦੇ ਵਿੱਚ ਪੈਦਾ ਹੁੰਦਾ ਔਰ ਦਿਨ ਵੇਲੇ ਕੱਟਦਾ ਹੈ। ਇਸ ਲਈ ਆਪਾਂ ਨੂੰ ਦੋਨੇ ਚੀਜ਼ਾਂ ਦਾ ਧਿਆਨ ਰੱਖਣਾ ਪਊਗਾ ਵੀ ਆਪਣੇ ਘਰਾਂ ਦੇ ਆਲੇ ਦੁਆਲੇ ਕੋਈ ਗੰਦਾ ਪਾਣੀ ਵੀ ਨਾ ਖੜਾ ਹੋਵੇ ਤੇ ਸਾਫ਼ ਪਾਣੀ ਜਿਹੜਾ ਆਪਾਂ ਸਟੋਰ ਕਰਦੇ ਹਾਂ ਘਰਾਂ ਦੇ ਵਿੱਚ, ਆਮ ਆਪਣੇ ਦੇਖਣ ਨੂੰ ਆਉਂਦਾ ਹੈਗਾ ਵੀ ਆਪਾਂ ਘਰਾਂ 'ਚ ਪਾਣੀ ਸਟੋਰ ਕਰ ਲੈਂਦੇ ਹਾਂ, ਜਿਵੇਂ ਕਿ ਪਸ਼ੂਆਂ ਨੂੰ ਪਾਣੀ ਪਿਲਾਉਣ ਲਈ ਹੌਦੀਆਂ ਬਣਾਈਆਂ ਹੁੰਦੀਆਂ ਨੇ ਜਾਂ ਆਪਣੇ ਕੋਈ ਟੱਬ ਵਗੈਰਾ ਜਾਂ ਆਪਣੀਆਂ ਪਲਾਸਟਿਕ ਦੀਆਂ ਟੈਂਕੀਆਂ ਵਗੈਰਾ ਰੱਖ ਕੇ ਆਪਾਂ ਪਾਣੀ ਸਟੋਰ ਕਰ ਲੈਂਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਸਟੋਰ ਨਾ ਕਰੋ, ਸਟੋਰ ਕਰੋ, ਲੇਕਿਨ ਉਹਨੂੰ ਆਪਾਂ ਜਿਵੇਂ ਕਿ ਸਿਹਤ ਵਿਭਾਗ ਵੱਲੋਂ ਇੱਕ ਨਾਅਰਾ ਦਿੱਤਾ ਗਿਆ ਹੈਗਾ, ਹਰ ਸ਼ੁੱਕਰਵਾਰ ਨੂੰ ਆਪਾਂ ਡਰਾਈ ਡੇ ਦੇ ਤੌਰ ਤੇ ਮਨਾਉਂਦੇ ਹਾਂ। ਆਪਾਂ ਹਰੇਕ ਸ਼ੁੱਕਰਵਾਰ ਨੂੰ ਘਰੇ ਕਹੋ ਸਾਰਿਆਂ ਨੂੰ, ਪੇਰੈਂਟਸ ਨੂੰ ਕਹੋ, ਆਪਾਂ ਆਲੇ ਦੁਆਲੇ ਕਹੋ ਸਾਰਿਆਂ ਨੂੰ ਵੀ ਸ਼ੁੱਕਰਵਾਰ ਨੂੰ ਉਹਨੂੰ ਸਵੇਰੇ ਖਾਲੀ ਕਰ ਦਿਓ ਬਰਤਨ ਨੂੰ। ਸਵੇਰੇ ਖਾਲੀ ਕਰਨ ਤੋਂ ਬਾਅਦ ਸਾਰਾ ਦਿਨ ਉਹਨੂੰ ਧੁੱਪ ਲੱਗਣ ਦਿਓ, ਸ਼ਾਮ ਨੂੰ ਦੁਬਾਰਾ ਭਰ ਲਓ। ਇਹਦੇ ਨਾਲ ਕੀ ਹੁੰਦਾ ਗਾ, ਜਿਹੜਾ ਲਾਰਵੇ ਦਾ ਰੀਸਾਈਕਲ ਹੁੰਦਾ, ਯਾਨੀ ਕਿ ਉਹ ਟੁੱਟ ਜਾਂਦਾ, ਕਿਉਂਕਿ ਇਹਦਾ ਇਨਕੂਬੇਸ਼ਨ ਪੀਰੀਅਡ ਹੈ ਜਿਹੜਾ ਲਾਰਵੇ ਤੋਂ ਪਿਊਪਾ, ਪਿਊਪਾ ਤੋਂ ਲਾ ਜਿਹੜੀ ਕਿ ਮੱਛਰ ਬਣਨ ਦਾ ਪੀਰੀਅਡ ਹੈ, ਉਹ ਇੱਕ ਹਫ਼ਤੇ ਦਾ ਪੀਰੀਅਡ ਹੈ। ਇੱਕ ਹਫ਼ਤੇ ਦੇ ਵਿੱਚ ਇੱਕ ਜਿੱਦਾਂ ਜਿਹੜੀ ਮਾ ਮਾਦਾ ਹੈਗੀ, ਜਿਹੜੀ ਕਿ ਜਦੋਂ ਆਂਡੇ ਦਿੰਦੀ ਆ ਆਪਦੇ, ਤਾਂ ਇੱਕ ਹਫ਼ਤੇ ਦੇ ਵਿੱਚ ਉਹ ਆਪਦਾ ਮੱਛਰ ਦਾ ਰੂਪ ਬਣ ਜਾਂਦਾ ਹੈ। ਅਗਰ ਆਪਾਂ ਉਹਨੂੰ ਇੱਕ ਹਫ਼ਤੇ ਦੇ ਵਿੱਚ ਹਰੇਕ ਸ਼ੁੱਕਰਵਾਰ ਨੂੰ ਆਪਾਂ ਮੰਨ ਲਓ ਆਪਾਂ ਨੂੰ ਸਾਫ਼ ਕਰਤਾ, ਤਾਂ ਉਹਦਾ ਇੱਕ ਲਿੰਕ ਟੁੱਟ ਗਿਆ, ਤਾਂ ਉਹ ਖਤਮ ਹੋ ਗਿਆ।
ਇਸ ਤਰ੍ਹਾਂ ਹੀ ਆਪਾਂ ਘਰਾਂ ਦੇ ਉੱਪਰ, ਆਪਾਂ ਛੱਤਾਂ ਦੇ ਉੱਪਰ ਆਪਾਂ ਆਮ ਹੀ ਦੇਖਣ ਨੂੰ ਮਿਲਦਾ ਕਿ ਆਪਾਂ ਕੋਈ ਟੁੱਟਿਆ ਭੱਜਿਆ ਬਰਤਨ, ਟਾਇਰ ਵਗੈਰਾ ਜਾਂ ਹੋਰ ਕੁਝ ਹੁੰਦਾ ਹੈ ਵੀ ਸੁੱਟ ਦਿੰਦੇ ਹਾਂ, ਉਹਦੇ ਵਿੱਚ ਪਾਣੀ ਖੜਾ ਹੋ ਜਾਂਦਾ, ਉਹ ਵੀ ਆਪਾਂ ਧਿਆਨ ਨਹੀਂ ਦਿੰਦੇ ਹੈਗੇ, ਉਹ ਵੀ ਇਸ ਤਰ੍ਹਾਂ ਹੀ ਹੁੰਦਾ ਆਪਣੇ ਨਾਲ, ਉੱਥੇ ਜਾ ਕੇ ਮੱਛਰ ਪਲ ਜਾਂਦਾ। ਫਰਿੱਜ ਦੀ ਟਰੇ ਹੁੰਦੀ ਹੈ, ਇੱਕ ਵੇਸਟ ਟਰੇ ਹੁੰਦੀ ਹੈ ਪਿੱਛੇ, ਉਹ ਵੀ ਆਪਾਂ ਧਿਆਨ ਨਹੀਂ ਦਿੰਦੇ ਕਦੇ, ਉਹਨੂੰ ਸਾਫ਼ ਹੀ ਨਹੀਂ ਕਰਦੇ ਹੈਗੇ, ਕਿਉਂਕਿ ਇਹਨੂੰ ਜਿਹੜਾ ਹੈਗਾ ਆਹ ਦਿਨ ਚੱਲਦੇ ਨੇ ਸਿੱਲ ਵਾਲੇ, ਸਿੱਲਾ ਮੌਸਮ ਕਰਕੇ ਜਾਣੀ ਕਿ ਵੀ ਇਹਦਾ ਲੁਕਣ ਦੀ ਜਗ੍ਹਾ ਹੈਗੀ, ਉਹ ਖੂੰਜੇ ਹੁੰਦੇ ਨੇ ਜਾਂ ਕੋਰਨਰ ਜਿਹਨੂੰ ਕਹਿ ਦਈਏ ਘਰ ਦਾ, ਜਾਂ ਆਪਣੇ ਫਰਿੱਜ ਦੀ ਟਰੇ ਵਗੈਰਾ ਹੋ ਗਈ, ਅਤੇ ਜਾਂ ਆਪਣੇ ਘਰਾਂ ਵਿੱਚ ਗਮਲੇ ਰੱਖੇ ਹੁੰਦੇ ਨੇਗੇ, ਗਮਲਿਆਂ ਦੇ ਵਿੱਚ ਤਾਪਮਾਨ ਜਿਹੜਾ ਇਹਨੂੰ ਸਹੀ ਮਿਲਦਾ, ਇਹ ਉੱਥੇ ਜ਼ਿਆਦਾ ਪੈਦਾ ਹੁੰਦਾ ਹੈ। ਕੂਲਰ ਵਗੈਰਾ ਘਰਾਂ ਦੇ ਵਿੱਚ ਹੁੰਦੇ ਨੇ, ਕੂਲਰ ਵੀ ਸਾਫ਼ ਕਰੋ ਹਫ਼ਤੇ ਦੇ ਹਰੇਕ ਹਫ਼ਤੇ ਸ਼ੁੱਕਰਵਾਰ ਨੂੰ। ਆਪਾਂ ਇਹੀ ਇਸੇ ਦਾ ਹੀ ਨਾਅਰਾ ਦਿੱਤਾ ਹੈਗਾ ਤਾਈ ਵੀ ਸ਼ੁੱਕਰਵਾਰ ਨੂੰ ਆਪਾਂ ਹਰੇਕ ਚੀਜ਼ ਨੂੰ ਜਿਹੜਾ ਬਰਤਨ ਆਪਾਂ ਪਾਣੀ ਸਟੋਰੇਜ ਕੀਤਾ ਹੈਗਾ ਉਹਨੂੰ ਖਾਲੀ ਕਰੋ, ਇੱਕ ਵਾਰ ਖਾਲੀ ਕਰਕੇ ਦੁਬਾਰਾ ਭਰੋ, ਕਿਉਂਕਿ ਹੁਣ ਇਹਦੇ ਨਾਲ ਕੀ ਹੈ ਅੱਗੇ ਇਕੱਲਾ ਮਲੇਰੀਆ ਡੇਂਗੂ ਨਹੀਂ, ਇਹਦੇ ਨਾਲ ਆਪਾਂ ਨੂੰ ਅੱਗੇ ਜਿਵੇਂ ਹੁਣ ਆਪਾਂ ਕੋਈ ਬੱਚ ਆਪਾਂ ਇਹ ਗੱਲ ਇਹ ਗੱਲ ਕਹਾਂਗੇ ਬੱਚਿਆਂ ਨੂੰ ਵੀ ਜਿੰਨਾ ਹੋ ਸਕਦਾ ਆਪਦੇ ਘਰ ਦਾ ਪੱਕਿਆ ਖਾਣਾ ਖਾਓ, ਆਪਦੇ ਹੱਥਾਂ ਦੀ, ਆਪਦੇ ਜਾਣੀ ਕਿ ਆਲੇ ਦੁਆਲੇ ਦੀ ਤਾਂ ਸਫਾਈ ਰੱਖਣੀ ਆ, ਹੱਥਾਂ ਦੀ ਖਾਸ ਕਰ ਸਫਾਈ ਰੱਖੋ, ਕਿਉਂਕਿ ਜਿਹੜੀ ਘਰਾਂ 'ਚ ਚੀਜ਼ ਬਣੂਗੀ ਉਹ ਸਾਫ਼ ਅਤੇ ਸੁਥਰੀ ਹੁੰਦੀ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਸਿਹਤ ਲਈ ਤੰਦਰੁਸਤ ਹੁੰਦੀ ਆ। ਬਾਹਰ ਆਪਾਂ ਨੂੰ ਕੋਈ ਪਤਾ ਨਹੀਂ ਹੈਗਾ, ਅੱਖਾਂ ਤੋਂ ਉਹਲੇ ਹੈ ਕੀ ਬਣਦਾ ਕੀ ਨਹੀਂ ਬਣਦਾ, ਉਹ ਖਾਂਦੇ ਹਾਂ ਅਤੇ ਆਪਾਂ ਫਿਰ ਆਪਾਂ ਬਿਮਾਰ ਹੁੰਦੇ ਹਾਂ, ਡਾਇਰੀਆ ਹੁੰਦਾ, ਜਿਹੜਾ ਕਿ ਅੱਜ ਕੱਲ੍ਹ ਇਸ ਰੁੱਤ ਦੇ ਹਿਸਾਬ ਨਾਲ ਡਾਇਰੀਆ ਵੀ ਬਹੁਤ ਚੱਲ ਰਿਹਾ ਹੈਗਾ। ਆਪਾਂ ਇਹ ਨਾ ਹੋਵੇ ਕਿ ਆਪਾਂ ਬਾਹਰੋਂ ਚੀਜ਼ ਖਾਈਏ ਸਵਾਦ ਲਈ ਅਤੇ ਉਸ ਤੋਂ ਬਾਅਦ ਆਪਾਂ ਆਪਦੀ ਸਿਹਤ ਨੂੰ ਖਰਾਬ ਕਰ ਲਈਏ। ਇਹਨਾਂ ਗੱਲਾਂ ਦਾ ਜੇ ਆਪਾਂ ਆਪ ਧਿਆਨ ਰੱਖਾਂਗੇ ਤਾਂ ਅੱਗੇ ਚਾਰ ਜਾਣੀ ਕਿ ਘਰਾਂ ਨੂੰ ਜਾਂ ਆਪਾਂ ਪੇਰੈਂਟਸ ਨੂੰ ਦੱਸਾਂਗੇ ਤਾਂ ਇਹਦੇ ਨਾਲ ਆਪਣਾ ਬਚਾਅ ਤਾਂ ਹੋਊਗਾ ਹੀ ਹੋਊਗਾ, ਆਸੇ ਪਾਸੇ ਦਾ ਵੀ ਬਚਾਅ ਹੋ ਸਕਦਾ। ਅਗਰ ਫਿਰ ਵੀ ਕਿਸੇ ਬੱਚੇ ਨੂੰ ਜਾਂ ਕਿਸੇ ਪੇਰੈਂਟਸ ਨੂੰ, ਘਰ ਦੇ ਮੈਂਬਰ ਨੂੰ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਨੇੜੇ ਦੀ ਸਿਹਤ ਸੰਸਥਾ ਵਿੱਚ ਜਾ ਕੇ ਆਪਣੇ ਖੂਨ ਦੀ ਜਾਂਚ ਕਰਵਾਓ ਔਰ ਦਵਾਈ ਫਰੀ ਮਿਲਦੀ ਹੈ, ਟੈਸਟ ਫਰੀ ਹੁੰਦਾ, ਤਾਂ ਉਹ ਇਹ ਨਹੀਂ ਅਣਗਹਿਲੀ ਕਰਨੀ ਆਪਾਂ ਕਿ ਚਾਰ ਦਿਨ ਬੁਖਾਰ ਹੋ ਗਿਆ ਬਾਹਰੋਂ ਦਵਾਈ ਲਈ ਜਾਣੀ, ਉਹਦੀ ਜਲਦੀ ਤੋਂ ਜਲਦੀ ਜਾਂਚ ਕਰਵਾ ਕੇ ਉਹਦਾ ਸਹੀ ਇਲਾਜ ਕਰਵਾਓ, ਤभी ਆਪਾਂ ਤੰਦਰੁਸਤ ਰਹਿ ਸਕਦੇ ਹਾਂ। ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ।